ਤਸਵੀਰਾਂ ਤੁਸੀਂ ਟਾਂਡਾ ਦੇ ਪਿੰਡ ਕਰਾਲਾ ਦੀਆਂ ਵੇਖ ਰਹੇ ਹੋ, ਜਿੱਥੇ ਤੜਕਸਾਰ ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਸਵਾਰੀਆਂ ਨਾਲ ਭਰੀ ਹੋਈ ਬੱਸ ਖੇਤਾਂ ਦੇ ਵਿੱਚ ਜਾ ਪਲਟਦੀ ਆ ਤੇ ਜੋ ਸਵਾਰੀਆਂ ਵਿੱਚ ਮੌਜੂਦ ਸਨ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਬੱਸ ਪਲਟੀ ਹੈਗੀ ਹੈ। ਬਾਅਦ ਦੇ ਵਿੱਚ ਕ੍ਰੇਨ ਮੰਗਵਾਉਣੀ ਪੈਂਦੀ ਹੈ ਤੇ ਉਸ ਦੇ ਨਾਲ ਬੱਸ ਨੂੰ ਸਿੱਧਾ ਕੀਤਾ ਜਾਂਦਾ। ਤਾਂ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਵੀ ਉੱਥੇ ਪਹੁੰਚਦੇ ਨੇ, ਤਾਂ ਜਿਸ ਤੋਂ ਬਾਅਦ ਬੜੀ ਮੁਸ਼ੱਕਤ ਦੇ ਨਾਲ ਜੋ ਜ਼ਖਮੀ ਸਵਾਰੀਆਂ ਸਨ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਤਾਂ ਜਿਹੜੀਆਂ ਸਵਾਰੀਆਂ ਵਿੱਚ ਮੌਜੂਦ ਸਨ, ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਬੱਸ ਦੀ ਜਿਹੜੀ ਸਪੀਡ ਬਹੁਤ ਜ਼ਿਆਦਾ ਸੀਗੀ, ਤਾਂ ਉਹਨਾਂ ਨੇ ਬਹੁਤ ਰੌਲਾ ਪਾਇਆ। ਡਰਾਈਵਰ ਨੂੰ ਜਦੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਗੱਡੀ ਹੌਲੀ ਕਰ ਲਵੇ, ਬੱਸ ਨੂੰ ਜਿਹੜਾ ਉਹ ਇੰਨੀ ਤੇਜ਼ ਨਾ ਚਲਾਵੇ, ਪਰ ਇੰਨੇ ਨੂੰ ਹਾਦਸਾ ਜਿਹੜਾ ਉਹ ਵਾਪਰ ਜਾਂਦਾ ਹੈਗਾ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਤੇ ਇਹ ਬੱਸ ਹੈਗੀ ਆ ਜੋ ਖੇਤਾਂ ਦੇ ਵਿੱਚ ਜਾ ਪਲਟੀ ਆ। ਤਾਂ ਟਾਂਡਾ ਦੇ ਪਿੰਡ ਕਰਾਲਾ ਦੇ ਵਿੱਚ ਇਹ ਹਾਦਸਾ ਵਾਪਰਿਆ ਹੈਗਾ। ਤਾਂ ਦੱਸ ਦਈਏ ਕਿ ਬੱਸ ਦੇ ਵਿੱਚ ਕਰੀਬ 20 ਤੋਂ 25 ਸਵਾਰੀਆਂ ਜਿਹੜੀਆਂ ਉਹ ਸਵਾਰ ਸਨ, ਤਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਕਾਫੀ ਗੰਭੀਰ ਉਹਨਾਂ ਦੇ ਸੱਟਾਂ ਲੱਗੀਆਂ ਨੇ। ਤਾਂ ਡਾਕਟਰ ਦੀਆਂ ਟੀਮਾਂ ਜਿਹੜੀਆਂ ਉੱਥੇ ਲੱਗੀਆਂ ਹੋਈਆਂ ਨੇ ਉਹਨਾਂ ਦੇ ਟਰੀਟਮੈਂਟ ਕਰਨ, ਪਰ ਤੇਜ਼ ਰਫ਼ਤਾਰ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲਿਆ ਹੈਗਾ, ਕਿਉਂਕਿ ਜੇਕਰ ਬੱਸ ਦੀ ਗੱਲ ਕੀਤੀ ਜਾਵੇ ਤਾਂ ਡਰਾਈਵਰ ਦੇ ਹੱਥ ਉਹਨਾਂ ਸਵਾਰੀਆਂ ਦੀ ਜਾਨ ਮਾਲ ਦੀ ਰੱਖਿਆ ਇੱਕ ਤਰ੍ਹਾਂ ਕਹਿ ਸਕਦੇ ਕਿ ਹੁੰਦੀ ਆ, ਪਰ ਜੇਕਰ ਉਹ ਅਣਗਹਿਲੀ ਵਰਤੇ, ਕਿਉਂਕਿ ਜੇਕਰ ਹੁਣ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਧੁੰਦ ਪੈ ਰਹੀ ਹੈਗੀ ਆ, ਤੇ ਧੁੰਦ ਦੇ ਨਾਲ ਆਪਾਂ ਅਕਸਰ ਵੇਖਦੇ ਕਈ ਵਾਰ ਹਾਦਸੇ ਇਸ ਤਰ੍ਹਾਂ ਉਹ ਵਾਪਰ ਜਾਂਦੇ ਹੈਗੇ ਨੇ। ਪਰ ਇੱਥੇ ਮੌਸਮ ਤਾਂ ਸਾਫ਼ ਸੀਗਾ, ਪਰ ਜੋ ਡਰਾਈਵਰ ਜਿਹੜਾ ਸੀਗਾ ਬੱਸ ਦਾ, ਉਸਨੇ ਜਿਹੜੀ ਬੱਸ ਪੂਰੀ ਫੁੱਲ ਸਪੀਡ ਤੇ ਚਲਾਈ ਹੋਈ ਸੀਗੀ। ਜਿਹੜੇ ਵਿੱਚ ਸਵਾਰੀਆਂ ਮੌਜੂਦ ਸੀਗੀਆਂ, ਉਹਨਾਂ ਨੇ ਬਹੁਤ ਰੌਲਾ ਪਾਇਆ। ਤਾਂ ਉਹਨਾਂ ਨੇ ਇਹੀ ਕਿਹਾ ਕਿ ਜਦੋਂ ਅਸੀਂ ਇਹ ਕਹਿਣ ਲੱਗੇ ਕਿ ਬੱਸ ਹੌਲੀ ਕਰ ਲਵੇ, ਤਾਂ ਉਦੋਂ ਨੂੰ ਇਹ ਹਾਦਸਾ ਵਾਪਰ ਜਾਂਦਾ। ਤਾਂ ਸਵਾਰੀਆਂ ਜਿਹੜੀਆਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਜਦੋਂ ਸੱਟਾਂ ਵੱਜਦੀਆਂ ਨੇ ਤਾਂ ਉਸ ਤੋਂ ਬਾਅਦ ਸੁਭਾਵਿਕ ਜਿਹੀ ਗੱਲ ਹੈ। ਤੇ ਡਾਕਟਰ ਦੀਆਂ ਟੀਮਾਂ ਜਿਹੜੀਆਂ ਉਹ ਇਲਾਜ ਕਰ ਰਹੀਆਂ ਨੇ। ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਜਿਹੜੇ ਉਹ ਮੌਕੇ ਤੇ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਜ਼ਖਮੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ। ਤਾਂ ਤੁਸੀਂ ਕੰਡੀਸ਼ਨ ਵੇਖ ਸਕਦੇ ਹੋ ਕਿ ਬੱਸ ਦੇ ਹਾਲ ਕੀ ਹੋਇਆ। ਬੱਸ ਦੇ ਵਿੱਚ ਜਦੋਂ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਤਾਂ ਸੜਕ ਤੋਂ ਇਹ ਵੀ ਵੇਖ ਸਕਦੇ ਹੋ ਕਿ ਕਿੰਨੀ ਦੂਰ ਜਾ ਕੇ ਇਹ ਬੱਸ ਡਿੱਗੀ ਹੈਗੀ ਆ। ਤਾਂ ਹਾਈਵੇ ਤੋਂ ਪਲਟੀਆਂ ਖਾਂਦੀ ਹੋਈ ਇਹ ਬੱਸ ਜਿਹੜੀ ਆ ਉਹ ਖੇਤਾਂ ਦੇ ਵਿੱਚ ਜਾ ਡਿੱਗਦੀ ਆ। ਤਾਂ ਤੁਸੀਂ ਸੜਕ ਤੋਂ ਉਹ ਖੇਤਾਂ ਦੀ ਦੂਰੀ ਵੀ ਵੇਖ ਸਕਦੇ ਹੋ ਕਿ ਕਿੰਨੀ ਦੂਰੀ ਹੈਗੀ ਆ, ਤੇ ਇੰਨੀ ਮੁਸ਼ੱਕਤ ਦੇ ਨਾਲ ਜਿਹੜੀਆਂ ਜ਼ਖਮੀ ਸਵਾਰੀਆਂ ਸੀਗੀਆਂ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਤਾਂ ਬੇਹੱਦ ਜਿਹੜੀ ਮੰਦਭਾਗੀ ਖਬਰ ਹੈ, ਇਹ ਟਾਂਡਾ ਦੇ ਪਿੰਡ ਕਰਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਤੜਕਸਾਰ ਇਹ ਹਾਦਸਾ ਵਾਪਰਿਆ।